ਵੀ ਇਹਨੂੰ ਕਹਿਆ ਵੀ ਕਿੰਨੇ ਦੀ ਬਲੀ ਲਿਆਇਆ ਇੱਜੜ ਚੋਂ? ਇੱਜੜ ਚੋਂ ਮੰਨ ਲਓ ਵੀ ਇਹ ਪੰਜਾਹ ਹਜ਼ਾਰ ਦੀ ਲਿਆਇਆ ਬਲੀ। ਕਿੰਨੇ ਦੀ ਲਿਆਇਆ? ਪੰਜਾਹ ਹਜ਼ਾਰ ਦਾ ਬਲਦ ਲਿਆਇਆ ਜਾਂ ਬੱਕਰਾ ਛੱਤਰਾ ਕੁਛ ਵੀ ਲਿਆਇਆ, ਚਲ ਮੰਨ ਲਓ। ਤੇ ਹੁਣ ਐਸ ਬੰਦੇ ਦੇ ਹੋ ਗਈ ਵੀ ਯਾਰ ਸਿੱਧਾ ਲੈ ਕੇ ਆ ਰਿਹਾ ਤੇ ਮੈਂ ਇੱਥੋਂ ਵਿੱਚੋਂ ਉਹ ਇੱਜੜ ਵਾਲਿਆਂ ਤੋਂ ਸਿੱਧੀ ਜਾ ਕੇ ਗੱਲ ਕਰਾਂ, ਚੜਾਉਣੀ ਤਾਂ ਮੈਂ ਹੀ ਹੈ, ਬਲੀ ਤਾਂ ਮੈਂ ਹੀ ਸਵੀਕਾਰ ਕਰਨੀ ਹੈ, ਮੈਂ ਹੀ ਲੈਣੀ ਹੈ ਇਹਨਾਂ ਦੀ ਬਲੀ। ਲਿਖਿਆ ਨਾ ਉੱਤੇ ਪ੍ਰੋਸੈਸ ਕਿਵੇਂ ਲੈਣੀ ਹੈ। ਆਹ ਏਜੰਟ ਛੱਡ ਦਿੱਤਾ ਵੀ ਯਾਰ ਇੱਜੜ ਚੋਂ ਨਾ ਜਾ, ਵੀ ਤੂੰ ਵੇਖ ਇੱਜੜ ਵਾਲੇ ਕੋਲ ਸਿੱਧੇ ਸਿੱਧਾ ਹੀ ਜਾ, ਉਹਦੇ ਕੋਲ ਜਿਹੜੀਆਂ ਲੂਲੀਆਂ ਲੰਗੜੀਆਂ ਘੱਟ ਰੇਟ ਵਾਲੀਆਂ, ਜਿਹੜੀ ਪੰਜਾਹ ਹਜ਼ਾਰ ਦੀ ਨਹੀਂ, ਜਿਹੜੀ ਪੰਜ ਹਜ਼ਾਰ ਚ ਹੀ ਮਿਲਦੀ ਆ, ਭਰਾਵਾ ਤੇਰੀਆਂ ਸਾਰੀਆਂ ਹੀ ਲੈ ਲੂੰਗਾ ਹੋਲਸੇਲ ਚ, ਦਸ ਨੇ ਵੀਹ ਨੇ, ਤੂੰ ਮੈਨੂੰ ਕੀ ਰੇਟ ਲਾਏਗਾ? ਲੂਲੀ ਆ, ਲੰਗੜੀ ਆ, ਕਾਣੀ ਆ, ਅੰਨੀ ਆ, ਕੋਈ ਵੀ ਜ਼ਖਮੀ ਆ, ਤੂੰ ਮੈਨੂੰ ਦੇ ਦੇ। ਸਮਝ ਆ ਰਹੀ ਹੈ ਮੇਰੀ ਗੱਲ ਦੀ? ਆਹ ਏਜੰਟ ਛੱਡ ਦਿਆ, ਇਹ ਇਕੱਠੀਆਂ ਹੀ ਬ- ਚੱਕ ਲਿਆਇਆ ਉੱਥੋਂ ਵੀਹ ਪੱਚੀ ਸੌ ਲਾ ਲਓ, ਚੱਲ ਪੰਜ ਸੌ ਲਾ ਲਓ, ਜਿੰਨੀਆਂ ਵੀ ਇੱਜੜ ਵਾਲਿਆਂ ਤੋਂ ਜਾ ਜਾ ਕੇ ਜਿਵੇਂ ਆਪਣੇ ਜਾਂਦੇ ਨੇ ਹਨਾ ਵਪਾਰੀ, ਇਹ ਜਾ ਕੇ ਉੱਥੇ ਮੰਦਰ 'ਚ ਹੀ ਉੱਥੇ ਲਾ ਲਈ ਇੱਕ ਮੰਡੀ ਇਹਨਾਂ ਨੇ। ਆਈ ਦੀ ਤੇ ਇਹਦੀ ਗਿੱਠ ਮਿੱਠ ਹੋ ਗਈ ਪੂਰੀ, ਮਿਲੀ ਭੁਗਤ ਹੋ ਗਈ ਇਹਨਾਂ ਦੋਨਾਂ ਦੀ। ਹੁਣ ਆ ਜਿਹੜਾ ਆ ਰਿਹਾ ਇਹਦੇ ਤੋਂ ਪਾਪ ਹੋ ਗਿਆ, ਇਹਦੇ ਵਿਆਹ ਦੇ ਵਿੱਚ ਚੂਕ ਚੂਕ ਹੋ ਗਈ, ਇਹਦੇ ਘਰ ਦੇ ਵਿੱਚ ਹੋ ਗਈ, ਕੋਈ ਲੜਾਈ ਝਗੜਾ ਹੋ ਗਿਆ, ਆਹ ਬਲੀ ਲਿਆਂਦਾ, ਇਹ ਹੁਣ ਕੰਨ 'ਚ ਫੂਕ ਮਾਰਦਾ ਇਹਦੇ, ਯਾਰ ਤੂੰ ਇੱਜੜ ਚੋਂ ਨਹੀਂ, ਆਪਣੇ ਇੱਥੋਂ ਇੱਥੋਂ ਹੀ ਮਿਲਦੀ ਹੈ। ਤੇ ਉਹੀ ਬਲੀ ਜਿਹੜੀ ਉੱਥੋਂ ਇਹਨੇ ਪੰਜਾਹ ਹਜ਼ਾਰ ਦੀ ਲਿਆਂਦੀ ਹੈ, ਲਿਆਂਦੀ ਉਹਨੇ ਪੰਜ ਪੰਜ ਹਜ਼ਾਰ ਦੀ ਹੈ, ਇਹਦੇ ਤੋਂ ਪੰਜਾਹ ਹਜ਼ਾਰ ਲੈ ਲਿਆ, ਇਹਦੇ ਤੋਂ ਪੰਜਾਹ ਹਜ਼ਾਰ ਲੈ ਲਿਆ ਤੇ ਆ ਜਾ ਵੀ ਚੜਾਈਏ ਬਲੀ। ਇਹਨੇ ਬਲੀ ਚੜਾਉਣੀ ਹੈ ਤੇ ਉਹ ਜਿਹੜਾ ਪੈਸਾ ਆਇਆ, ਲਿਆਂਦੀ ਪੰਜ ਹਜ਼ਾਰ ਦੀ ਆ, ਗਿਆ ਜਾਜਕ ਦੀ ਜੇਬ ਚ ਪੰਤਾਲੀ ਹਜ਼ਾਰ। ਮੇਰੀ ਗੱਲ ਦੀ ਸਮਝ ਆ ਰਹੀ ਹੈ ਤੁਹਾਨੂੰ? ਹੁਣ ਉੱਥੇ ਯਿਸੂ ਮਸੀਹ ਨੂੰ ਕਿਉਂ ਗੁੱਸਾ ਆਇਆ ਕਿ ਉੱਥੇ ਵਪਾਰ ਬਣ ਗਿਆ? ਰੀਤ ਸੀ, ਵਿਵਸਥਾ ਸੀ ਕਿ ਇੱਜੜ ਤੋਂ ਲਿਆਉਣੀ ਆ, ਪੱਜ ਤੋਂ ਰਹਿਤ ਲਿਆਉਣੀ ਆ, ਪਰ ਜਾਜਕ ਦਾ ਦਿਮਾਗ ਲਾ ਕੇ, ਮਾਸਟਰਮਾਈਂਡ ਲਾ ਕੇ ਇਹਨੇ ਇੱਥੇ ਵਪਾਰ ਬਣਾਤਾ। ਪੈਸੇ ਦਾ ਦੇਣ ਲੈਣ ਲਿਖਿਆ ਨਾ ਇੱਥੇ, ਪੈਸੇ ਦਾ ਦੇਣ ਲੈਣ ਚੱਲ ਰਿਹਾ ਸੀ। ਤੇ ਯਿਸੂ ਮਸੀਹ ਜਦੋਂ ਗਿਆ ਤੇ ਪਰਮੇਸ਼ਰ ਇਹ ਵੇਖ ਕੇ ਨਾ ਕੁਰਲਾ ਰਿਹਾ ਸੀ, ਉੱਪਰ ਕੁਰਲਾ ਰਿਹਾ ਸੀ ਵੀ ਮੇਰੇ ਲੋਕ ਗਰੀਬ ਨੇ, ਇਹ ਪਹਿਲਾਂ ਹੀ ਲੁੱਟੇ ਕੁੱਟੇ ਨੇ, ਬਲੀਆਂ ਕਿਵੇਂ ਲਿਆਉਣਗੇ? ਤੇ ਉਲਟਾ ਬਲੀ ਤਾਂ ਲਿਆਉਂਦੇ ਹੀ ਲਿਆਉਂਦੇ ਸੀ, ਚਲੋ ਵਧੀਆ ਜਿਹੜੀ ਮੈਂ ਮਨਜ਼ੂਰ ਕਰਦੇ ਸੀ ਉਹ, ਉਹ ਕਰੂਗਾ, ਕਬੂਲ ਕਰੂਗਾ ਪਰਮੇਸ਼ਰ, ਉਹਦੀ ਭੇਟ ਕਬੂਲ ਨਹੀਂ ਹੋਣੀ। ਆਪਾਂ ਆਮ ਹੀ ਸੁਣਿਆ ਹੋਣਾ ਭਾਈ ਕਹਿਰਾ ਬੱਕਰਾ ਹੋਵੇ, ਡੱਬ ਨਾ ਹੋਵੇ ਵਿੱਚ, ਚਿੱਟਾ ਵੀ ਨਹੀਂ ਹੋਣਾ ਚਾਹੀਦਾ। ਇਹ ਇੰਨਾ ਕੁ ਤਾਂ ਸੁਣਿਆ ਹੋਣਾ ਕਿਸੇ ਨੇ ਤੇ ਵੀ ਉਹੀ ਲੱਗੂਗਾ।
ਆ ਜਿਹੜਾ ਸੀਗਾ ਨਾ ਯਿਸੂ ਮਸੀਹ ਪਰਮੇਸ਼ਰ ਜੀ, ਜਦੋਂ ਉੱਥੇ ਗਏ, ਕੋਈ ਨਬੀ ਕੋਈ ਵੀ ਉਹਨਾਂ ਦੇ ਖਿਲਾਫ ਬੋਲ ਨਹੀਂ ਪਾਇਆ, ਕੋਈ ਵੀ ਬੋਲ ਨਹੀਂ ਪਾਇਆ ਇਹਨਾਂ ਦੇ ਖਿਲਾਫ, ਕਿਸੇ ਦੀ ਤਾਕਤ ਹੀ ਨਹੀਂ ਸੀ। ਕੋਈ ਕਿਸੇ ਨੂੰ ਜਾ ਕੇ ਕਹਿ ਸਕਦਾ ਕਿਸੇ ਨੂੰ ਕੋਈ ਵੀ ਅੱਜ ਆਹ ਕੀ ਕਰੀ ਜਾਣਾ ਤੂੰ? ਕਿਸੇ ਤੋਂ ਡਰ ਜਾਂਦੇ ਨੇ। ਉਹ ਜੰਡ ਤੇ ਚੁੰਨੀ ਬੰਨੀ ਹੋਵੇ, ਉੱਥੋਂ ਡਰਦੇ ਨੇ ਲੋਕ, ਟਾਹਣੀ ਨਹੀਂ ਤੋੜਦੇ। ਤੇ ਅੱਜ ਕੱਲ ਬਾਬਿਆਂ ਦੇ ਖਿਲਾਫ ਤਾਂ ਬੋਲਣਾ ਬਹੁਤ ਔਖਾ ਹੈ। ਤੇ ਇੱਥੇ ਵੀ ਇਹਨਾਂ ਤੋਂ ਡਰਦੇ ਸੀ ਲੋਕ, ਕਿਉਂਕਿ ਧਾਰਮਿਕ ਲੋਕ ਸੀ, ਚੋਲੇ ਚੂਲੇ ਪਾਏ ਸੀ ਪੂਰੇ, ਇਹਨਾਂ ਦਾ ਇੱਜ਼ਤ ਸਨਮਾਨ ਸੀ ਤੇ ਜੋ ਕਰਦੇ ਸੀ ਬਸ ਠੀਕ ਸੀ। ਤੇ ਭੋਲੀ ਭਾਲੀ ਪਰਜਾ ਜਿਹੜੀ ਸੀ, ਉਹਨਾਂ ਦਾ ਬੁਰਾ ਹਾਲ ਹੋ ਰਿਹਾ ਸੀ। ਆਹ ਕੀ ਹੋ ਰਿਹਾ ਸੀ? ਵਪਾਰ ਸੀ, ਆਰਾਧਨਾ ਲਿਆ ਕਰ ਲੋਕਾਂ ਦੇ ਪਾਪ ਮਾਪ ਛੁਟਕਾਰੇ ਵਾਲਾ। ਤੇ ਪਰ ਕੀ ਹੋ ਰਿਹਾ ਸੀ ਇੱਥੇ? ਆਹ ਹੁਣ ਤੁਹਾਡੇ ਸਮਝ ਚ ਆਏਗਾ ਮੇਰੀ। ਹੁਣ ਜੋ ਕੁਝ ਲਿਖਿਆ ਹੈ ਨਾ ਇੱਥੇ, ਆਹ ਹੁਣ ਵਚਨ ਸਮਝ ਚ ਆਏਗਾ। ਆਹ ਸਮਝ ਚ ਆ ਗਈ ਤੁਹਾਡੇ? ਬਹਾ ਦਈਏ ਇਹਨਾਂ ਨੂੰ ਹੈ। ਚਲੋ ਵੀ ਆਓ।